ਗੱਲ ਕੀਤੀ ਜਾਈ ਹੈਰੀਟੇਫ ਫੀਡ ਦੀ ਤੇ ਕੁੱਤਿਆਂ ਦੀ ਬੜੀ ਪਰਮਹਾੜ ਹੈਗੀ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਬਣਾਉਣਾ ਕਰਨਾ ਵੀਰੇ ਇੱਕ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਕਹਿੰਨਾ ਬਹੁਤ ਚੰਗੀ ਸੋਚ ਜਿਹੜੀ ਮੀਡੀਆ ਵਾਲੇ ਤੁਹਾਡੇ ਬਹੁਤ ਧੰਨਵਾਦ ਜਿਹੜਾ ਇਹ ਗੱਲ ਕੋਈ ਸਟੈਪ ਚੁੱਕਿਆ ਤੇ ਤੁਹਾਡਾ ਬਹੁਤ ਧੰਨਵਾਦ ਹੈ ਤੇ ਕੁੱਤਿਆਂ ਦਾ ਇੱਥੇ ਬਹੁਤ ਬੁਰਾ ਹਾਲ ਹੈ ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿਚਾਲੇ ਕੱਪੜੇ ਪਾੜ ਦਿੰਦੇ ਕੋਈ ਲੱਤਾਂ ਤੋਂ ਫੜਦੇ ਆ ਤੇ ਲੋਕੀ ਡਰਦੇ ਇਸ ਲਈ ਇਹਨਾਂ ਬੰਦੇ ਦਾ ਡਰ ਨਹੀਂਗਾ ਜਿੰਨਾ ਸਾਰੇ ਕੁੱਤੇ ਡਰ ਹੈ ਤੇ ਜਰੂਰ ਪ੍ਰਸ਼ਾਸਨ ਨੂੰ ਬੇਨਤੀ ਕਰੋ ਕਿ ਕੁੱਤੇ ਜਿਹੜੇ ਨੇ ਇਹਨਾਂ ਵਾਸਤੇ ਕੋਈ ਨਾ ਕੋਈ ਕੰਟਰੋਲ ਹੋਣਾ ਚਾਹੀਦਾ। ਕੀ ਪਰੇਸ਼ਾਨੀ ਕੀ ਆਦੀ ਕੁੱਤੇ ਕਰ ਲੋਕਾਂ ਨੂੰ ਜਿਹੜੇ ਯਾਤਰੀਵਾਰ ਹੁੰਦੇ ਕੀ ਪਰੇਸ਼ਾਨੀ ਕੀ ਆ। ਇਹ ਪਰੇਸ਼ਾਨੀ ਇਹ ਰਾਹ ਨੂੰ ਸਾਰੇ ਇੱਕ ਗਰੁੱਪ ਜਿਹਾ ਬਣਿਆ ਹੁੰਦਾ ਪੈ ਜਾਂਦੇ ਇਹ ਕੁੱਤੇ ਤੇ ਸਾਰੇ ਇੱਕ ਥੋੜੀ ਸਾਰੇ ਏਕਤਾ ਕਰ ਲੈਂਦੇ ਆ ਇਹ ਪੈ ਜਾਂਦੇ ਲੋਕਾਂ ਜਿਹੜੇ ਬਾਹਰੋਂ ਯਾਤਰੀ ਆਉਂਦੇ ਆ ਕਈ ਕੱਪੜੇ ਪਾ ਲੈਂਦੇ ਆ ਵਿਚਾਰੇ ਲੇਡੀਆਂ ਦੇ ਕਈ ਵਕਈ ਵਕ ਇਸ ਤੋਂ ਹੁੰਦਾ। ਇਹ ਬੋਪਨ ਕਰੋੜਾਂ ਰੁਪਏ ਲਗਾ ਕੇ ਬਣਾਇਆ ਹੈਰਿਟੇਜ ਫੀਅਰ ਤੇ ਉਹ ਇਹਦੀ ਹੋਣਾ ਨਹੀਂ ਜੇ ਥਾਮ ਸੰਭਾਲ ਹੋਵੇ ਜੇ ਕੁੱਤਿਆਂ ਦਾ ਵੀ ਇੱਥੇ ਨਾ ਹੋਣ ਵੀ ਕੋਈ ਕੀ ਬੰਦਾ ਹੋਵੇ ਜਿਹੜਾ ਉਹਨਾਂ ਨੂੰ ਭਜਾਵੇ ਇੱਥੇ ਜਾਂ ਕੋਈ ਕਾਰਪੋਰੇਸ਼ਨ ਇਹੋ ਪਠਾ ਲਪਾਵੇ ਬਜੇ ਦੇ ਪਰ ਕੋਈ ਜੀ ਇਹਦੇ ਚ ਜ਼ਰੂਰ ਕੋਈ ਨਾ ਕੋਈ ਕੁਆ ਕੋਈ ਨਾ ਸਰਕਾਰ ਨੂੰ ਕੀ ਹੋਣਾ ਚਾਹੀਦਾ ਕੁੱਤੇ ਫੜਦੇ ਆ ਫੜ ਕੇ ਇਥੋਂ ਫੜ ਕੇ ਕਿਹਾਂ ਕਿ ਛੱਡ ਦਿੰਦੇ ਆ ਕੋਈ ਇਹਨਾਂ ਦਾ ਕੋਈ ਠਕਮਾ ਲੁਣਤੀ ਦਾ ਜਿਹੜਾ ਕੁੱਤਿਆਂ ਦਾ ਯਾਨੀ ਕੋਈ ਨੂੰ ਕੋਈ ਇਹਨਾਂ ਦਾ ਕੋਈ ਸਾਧਨ ਹੋਣਾ ਚਾਹੀਦਾ ਲੇਕੋ ਪਹਿਲੇ ਕੁੱਤਿਆਂ ਦੇ ਵਾਸਤੇ ਕੰਟਰੋਲ ਸੀ ਹੁਣ ਜਿੰਨਾ ਵਾਸਤੇ ਬੰਦੇ ਦੇ ਮਰਦੇ ਪਏ ਆ ਤੇ ਕੁੱਤਿਆਂ ਨੂੰ ਬਚਾਉਂਦੇ ਪਏ ਆ ਬੰਦਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਫਿਰ ਕੁੱਤੇਆਂ ਵਾਸਤੇ ਕੋਈ ਕੰਟਰੋਲ ਸੀ ਕੁੱਤੇ ਮਾਰਿਆ ਜਾਂਦਾ ਸੀ ਉਹ ਕੁੱਤੇ ਨੂੰ ਮਾਰਿਆ ਜਾਂਦਾ ਲੇਕਿਨ ਕੰਮ ਸੇ ਕੰਮ ਜਿਹੜੇ ਕੁੱਤੇ ਨੇ ਉਹਨਾਂ ਦੇ ਮਾਰੋ ਉਹਨਾਂ ਨੂੰ ਕੋਈ ਇਸ ਤਰ੍ਹਾਂ ਨਸਬੰਦੀ ਕੀਤੀ ਜਾਵੇ ਉਹ ਕਰਦੇਗੇ ਮੈਂ ਖਾਣਾ ਪੂਰੀ ਕਰਦੇ ਮੇਰਾ ਖਿਆਲ ਤੇ ਫਿਰ ਛੱਡ ਦਿੰਦੇ ਆ ਫਿਰ ਕੁੱਤੇ ਫਿਰ ਕੁੱਤੇ ਉਸ ਤਰ੍ਹਾਂ ਬੱਚੇ ਫਿਰ ਜੰਮਦੇ ਹੋਣਾ ਕਿ ਜੇ ਇੱਥੇ ਹੁਣ ਹੈਰੀਟੇਜ ਹੈ ਹੈਰੀਟੇਜ ਇਹੀ ਹੋਣਾ ਚਾਹੀਦਾ ਕਿ ਸਰਕਾਰ ਨੂੰ ਕੋਈ ਨਾ ਕੋਈ ਕੋਈ ਨਾ ਕੋਈ ਰਾਹ ਨੂੰ ਕੋਈ ਨਾ ਕੋਈ ਜਿੰਨਾ ਕੋਈ ਸਕਿਉਰਿਟੀ ਗਾਰਡ ਨੇ ਇਨਾਂ ਬਾਰੇ ਵਾਸਤੇ ਵੀ ਕੋਈ ਨਾ ਰੱਖਣੇ ਚਾਹੀਦੇ ਸਕਿਉਰਿਟੀ ਗਾਰਡ ਕੋਈ ਨਾ ਕੋਈ ਬੱਚਿਆਂ ਨੂੰ ਜਨ ਕੇ ਕੋਈ ਨਾ ਕੋਈ ਕਿਸੇ ਨੂੰ ਕੰਮ ਮਿਲ ਜੇ ਤਾਂ ਨਾਲੇ ਐਸੇ ਬਹਾਨੇ ਨਾਲ ਕੁੱਤੇ ਖਾਸ ਕਰਕੇ ਇਹ ਲੋਕਾਂ ਦੇ ਲੋਕੀ ਬਾਹਰੋਂ ਯਾਤਰਾ ਹੁੰਦਾ ਵੇਖੋ ਅਸੀਂ ਤਾਂ ਇੱਥੇ ਗੱਲ ਕਰਾਂਗੇ ਕਿ ਇੱਥੇ ਰਹਿੰਦੇ ਆ ਤੇ ਜਿਹੜਾ ਬਾਹਰੋਂ ਯਾਤਰਾ ਹੁੰਦਾ ਉਹ ਇਸ ਬਾਰੇ ਉਹ ਵਿਚਾਰਾ ਕੋਤਿਲ ਜਨ ਲਾਤ ਪਟੀਆਂਦੀ ਹੈ ਉਹ ਘਰ ਚੱਲ ਜਾਂਦਾ ਤੇ ਕੁੱਤਾ ਵੱਢਦਾ ਕੋਈ ਨਾ ਅਖਿਬਤ ਰਹਾ ਹੁੰਦਾ ਸ਼ਹਿਰ ਦਾ ਜਿਹੜੀ ਉਹ ਕਿਹਾ ਕਿ ਮੈਂ ਤੁਹਾਡੇ ਕਰਨਗੇ ਜੇ ਅਮਰਥਰ ਗਿਆ ਜੀ ਭਾਈ ਜੀ ਗੁਰੂ ਰਾਮਦਾਸ ਜੀ ਨਗਰੀ ਖਾਲਸਾ ਜੀ ਕਿਉਂ ਨਹੀਂ ਭਾਈ ਬਹੁਜੀ ਇਹਦੇ ਇਹਦੇ ਮੈਂ ਤੁਹਾਨੂੰ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੀ ਗੱਲ ਸਟੈਪ ਤੋਂ ਚੁੱਕਿਆ ਤੇ ਤੁਹਾਡਾ ਬਹੁਤ ਧੰਨਵਾਦ ਹੈ ਇਹ ਜਰੂਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿਦੇ ਬਾਰੇ ਜਰੂਰ ਧਿਆਨ ਕਰਨ ਉਹ ਬੀਬੀ ਕ ਜਿਹੜੀ ਬਿਲ ਤੇ ਪੇਤੀ ਹੈ ਉਹ ਵੀ ਵਿਚਾਰੀ ਵੀ ਹਰਿਟੇਜ ਰੀਡ ਵਿਰਾਸਤੀ ਮਾਰਗ ਤੇ ਕਾਫੀ ਕੁੱਤਿਆਂ ਦਾ ਹੈਗਾ ਗਾੜੇ ਬਣਿਆ ਹੋਇਆ ਕੀ ਇਹ ਮੈਨੂੰ ਨੁਕਸਾਨ ਕੀ ਲੋਕਾਂ ਨੂੰ ਕੀ ਕਹਿਣਾ ਚਾਹੀਦਾ ਜੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਕੁੱਤਿਆਂ ਨੂੰ ਜਿਹੜਾ ਹੈ ਇੱਥੋਂ ਦਰਬਾਰ ਸਾਹਿਬ ਦੇ ਲਾਗੋ ਜੋ ਆਉਂਦੀ ਜਾਂਦੀ ਸੰਗਤ ਹੈ ਤੇ ਉਹਨਾਂ ਨੂੰ ਮਤਲਬ ਇਹ ਵੀ ਡਰ ਲੱਗਦਾ ਹੈ ਕਿ ਤੇ ਕਟਨ ਦਾ ਦਿਨ ਇਹਨਾਂ ਕੁੱਤਿਆਂ ਨੂੰ ਤੇ ਜਿਹੜਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਿਹੜਾ ਵੱਖਰੀ ਜਗ੍ਹਾ ਤੇ ਰੱਖਿਆ ਜਾਵੇ ਕਿ ਜੋ ਆਉਂਦੀ ਜਾਂਦੀ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ ਦਰਸ਼ਨ ਕਰਨ ਆਉਂਦੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਦੇਖੋ ਜੀ ਪਹਿਲੇ ਪਹਿਲੀ ਗੱਲ ਤੇ ਜੀ ਸਾਈਕਲੋਟੇ ਹੈਰਿਟੇਜ ਸੀਜ਼ ਦੇ ਦਰਬਾਰ ਸਾਹਿਬ ਦੂਰ ਦੂਰੋਂ ਸੰਗਤ ਆਉਂਦੀ ਹੈ ਇੱਥੇ ਜੀ ਪਹਿਲੀ ਗੱਲ ਤੇ ਕਾਰਪੋਰੇਸ਼ਨ ਚ ਚਲੋ ਵਧੀਆ ਕੰਮ ਕੀਤਾ ਜਿਹੜੀਆਂ ਰੇੜੀਆਂ ਰੂੜੀਆਂ ਇੱਥੇ ਚੁੱਕੀਆਂ ਗਈਆਂ ਢੇ ਚੁੱਕੇ ਗਏ ਵੀ ਚਲੋ ਸੰਗਤ ਨੂੰ ਵੀ ਕੋਈ ਮੁਸ਼ਕਿਲ ਨਹੀਂ ਆ ਹੁਣ ਮੁਸ਼ਕਿਲ ਇੱਥੇ ਇਹ ਆ ਵੀ ਜਿਹੜੇ ਹਵਾਰਾ ਕੁੱਤੇ ਤੁਰੇ ਫਿਰਦੇ ਆ ਇਹਦੇ ਬਾਰੇ ਕੋਈ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਨੇ ਇਹ ਥੋੜਾ ਸੋਚਣ ਠੀਕ ਹੈ ਜੀ ਕੋਈ ਬਾਹਰੋਂ ਬੰਦਾ ਆਇਆ ਇਥੋਂ ਵਰਲਡ ਵਰਲਡ ਤੋਂ ਦੁਨੀਆ ਇੱਥੇ ਘੁੰਮਣ ਵਾਸਤੇ ਆਂਦੀ ਹੈ ਦਰਸ਼ਨ ਕਰਨ ਵਾਸਤੇ ਆਂਦੀ ਹੈ ਤੇ ਜੇ ਉਹਨਾਂ ਨੂੰ ਕੁੱਤੇ ਪਰੇਸ਼ਾਨ ਕੁੱਤੇ ਨੂੰ ਜਿਹੜਾ ਵੱਢਿਆ ਉਹਦਾ ਤੁਹਾਨੂੰ ਪਤਾ ਵੀ ਕਾਫੀ ਲੰਮਾ ਰਾਹ ਚੱਲਦਾ ਉਹਦਾ ਠੀਕ ਹੈ ਜੀ ਇਸ ਕਰਕੇ ਕਮਿਸ਼ਨ ਸਾਹਿਬ ਨੂੰ ਚਾਹੀਦਾ ਵੀ ਕੁੱਤਿਆਂ ਬਾਰੇ ਥੋੜੀ ਜੀ ਦੇਖਪਾਲ ਕਰਨੀ ਚਾਹੀਦੀ ਲੋਕਾਂ ਦੀ ਔਰ ਕੁੱਤਿਆਂ ਨੂੰ ਨਤਖੋਣੀ ਚਾਹੀਦੀ ਹੈ ਔਰ ਫੜੇ ਜਾਣੇ ਚਾਹੀਦੇ ਠੀਕ ਹੈ ਵੀ ਇਹ ਨਦੀ ਘੇਰੇ ਅਕਸ਼ੀ ਵੀ ਖਰਾਬ ਹੁੰਦਾ ਕਿ ਦੁਨੀਆ ਦੂਰੋਂ ਦੂਰੋਂ ਆਂਦੀ ਜੇ ਉਹਨੇ ਜਿਹੜਾ ਆਵਾਰਾ ਕੁੱਤੇ ਮਗਰ ਪਰ ਜੇ ਉਹਨਾਂ ਦੇ ਕੋਈ ਭਾਜੀ ਗਲਤ ਅਸਰ ਤੇ ਪੈਂਦਾ ਹੀ ਆ ਇੱਕ ਤੇ ਦਰਬਾਰ ਸਾਹਿਬ ਦੇ ਉੱਤੇ ਲਾਗੇ ਚਾਗੇ ਵੇਖੋ ਤੁਸੀਂ ਕਿੰਨੀ ਗੰਦ ਹੈ ਕਿੰਨਾ ਕੂੜਾ ਕਰਕਟ ਹੈ ਦੂਜੇ ਕੁੱਤੇ ਤਾਂ ਅੰਗ ਪਰੇਸ਼ਾਨ ਕਰਨਗੇ ਤਾਂ ਲੋਕਾਂ ਨੇ ਕੀ ਸੋਚਣਾ ਹੈ ਲੋਕਾਂ ਨੇ ਇਹ ਸੋਚਣਾ ਵੀ ਅਮਰਸਰ ਗਏ ਸੀ ਸਾਨੂੰ ਕੁੱਤੇ ਨੇ ਕੱਟਿਆ ਤੇ ਕੀ ਉਹ ਪ੍ਰੈਸ਼ਰ ਪਏਗਾ ਦਰਬਾਰ ਸਾਹਿਬ ਬਾਰੇ ਦਾ ਇਸ ਕਰਕੇ ਕਮਿਸ਼ਨ ਨੂੰ ਚਾਹੀਦਾ ਵੀ ਥੋੜਾ ਇਸ ਕਰਕੇ ਇਹਦੇ ਬਾਰੇ ਸੋਚਣਾ ਚਾਹੀਦਾ ਜੀ